ਅਲਮਾਰੀਆਂ ਭਰੀਆਂ ਪਈਆਂ ਤੇਰੇ ਸੂਟਾਂ ਨਾਲ, ਸਮਝ ਆਈ? ਮੈਂ ਜਦੋਂ ਵਿਆਹੀ ਆਈ ਸੀ ਨਾ, ਕਿਹੜੇ ਦਿਨਾਂ ਦੀ ਗੱਲ ਹੈ, ਅੱਜ ਮੇਰੇ ਬੱਚੇ ਐਡੇ ਐਡੇ ਹੋ ਗਏ ਆ। ਉਦੋਂ ਤੋਂ ਹੀ ਤੂੰ ਬਸ ਹਫ਼ਤਾ ਨਹੀਂ ਬੀਤਦਾ ਸੂਟ, ਹਫ਼ਤਾ ਨਹੀਂ ਬੀਤਦਾ ਸੂਟ। ਆ ਸਾਨੂੰ ਭਾਵੇਂ ਮਹੀਨਾ ਮਹੀਨਾ ਹੋ ਜਾਏ, ਦੋ ਦੋ ਮਹੀਨੇ ਹੋ ਜਾਣ ਸੂਟ ਸਵਾਇਆ ਨੂੰ, ਤਿੰਨ ਤਿੰਨ ਮਹੀਨੇ ਹੋ ਜਾਣ, ਤੈਨੂੰ ਹਫ਼ਤੇ ਬਾਅਦ ਸੂਟ ਚਾਹੀਦਾ ਵਾ, ਹੈਂ? ਹੁਣ ਮਾਤਾ ਮੇਰੀ ਸੁਣ ਗੌਰ ਨਾਲ ਗੱਲ।
ਦੱਸ।
ਹੁਣ ਤੂੰ ਹੋ ਗਈ ਸਿਆਣੀ, ਉਹ ਜਵਾਨੀ ਵਾਲੇ ਕੰਮ ਛੱਡ ਦੇ। ਹੁਣ ਸਾਨੂੰ ਵੀ ਹਫ਼ਤੇ ਬਾਅਦ, ਮਹੀਨੇ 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 ਪਿੱਛੇ ਸਾਨੂੰ ਵੀ ਸੂਟ ਸਾਟ ਸਵਾਣ ਦਿਆ ਕਰ। ਕਿਉਂ ਨਹੀਂ ਤੈਨੂੰ ਸਵਾ ਕੇ ਦਈਏ ਕਿ ਆਪਣੇ ਜੋਗੇ ਸਵਾਈਏ? ਤੈਨੂੰ ਪਤਾ ਤੇਰੇ ਮੁੰਡਿਆਂ ਦੀਆਂ ਕਮਾਈਆਂ ਦਾ, ਉੱਤੋਂ ਮੀਂਹਾਂ ਬਰਸਾਤਾਂ ਦੇ ਕਿੰਨਾ ਮਾਹੌਲ ਖਰਾਬ ਹੋਇਆ ਪਿਆ, ਕਾਰੋਬਾਰ ਠੱਪ ਹੋਏ ਪਏ ਨੇ, ਜਿੱਧਰ ਵੇਖੀਏ ਕੋਈ ਗਾਹਕ ਨਹੀਂ ਵੜਦਾ। ਜੇ ਕਿਤੇ ਹੁਣ ਅੱਜ ਮਸੀਂ ਕਿਤੇ ਮਾੜੀ ਜਿਹੀ ਧੁੱਪ ਲੱਗੀ, ਅੱਜ ਤੇਰੇ ਤਿੰਨੇ ਪੁੱਤ ਦੁਕਾਨਾਂ ਤੇ ਗਏ ਸੀ। ਹੈਂ, ਗਾਹਕ ਫੋਨ ਆਇਆ ਹਲੇ ਹੁਣੇ ਹੀ ਤੇਰੇ ਆਉਣ ਤੋਂ ਪਹਿਲਾਂ, ਵੀ ਕੋਈ ਗਾਹਕ ਨਹੀਂ ਚੜ੍ਹਦਾ ਪਿਆ। ਗਾਹਕ ਦੇ ਪੱਲੇ ਪੈਸੇ ਹੋਣ ਤੇ ਕੋਈ ਗਾਹਕ ਚੜ੍ਹੇ ਸੌਦਾ ਲੈਣ ਵੀ। ਹੈਂ, ਕੰਮ ਹੋਏ ਪਏ ਠੱਪ।
ਅੱਛਾ, ਇਹ ਹੁਣ ਕਹਿੰਨੀ ਆ ਕਿ ਫੋਨ ਆਏ ਨੇ? ਨਹੀਂ, ਮੈਨੂੰ ਸਭ ਕੁਝ ਤੁਹਾਡਾ ਪਤਾ ਹੈ, ਜੋ ਕੁਝ ਤੁਸੀਂ ਤਿੰਨੇ ਜਣੀਆਂ ਕਰਦੀਆਂ ਜੇ, ਹੈਂ? ਦੋ ਸੂਟਾਂ ਦਾ ਕਹਿ ਤਾ ਤੁਹਾਨੂੰ, ਤੇ ਮੈਨੂੰ ਤੂੰ 50-100 ਤੂੰ ਗੱਲਾਂ ਮੈਨੂੰ ਕਰ ਛੱਡੀਆਂ ਨੇ, ਹੈਂ? ਤੇ ਤੂੰ ਕਹਿੰਨੀ ਮੈਂ ਬਜ਼ੁਰਗ ਹੋ ਗਈ ਹਾਂ। ਕੀ ਬਜ਼ੁਰਗਾਂ ਦੇ ਨਾਲ ਕੋਈ ਦਿਲ ਨਹੀਂ ਹੁੰਦਾ? ਹੈਂ? ਕੋਈ ਜੀ ਨਹੀਂ ਕਰਦਾ ਸਾਡਾ ਕੁਛ ਵੀ, ਹੈਂ? ਅਸੀਂ ਵੀ ਤਾਂ ਦੁਨੀਆ ਤੇ ਆਏ ਹਾਂ, ਆਪਾਂ ਪਾਵਾਂਗੇ, ਹੰਡਾਵਾਂਗੇ, ਸਭ ਕੁਝ ਕਰਾਂਗੇ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਨਹੀਂ, ਆਹੋ, ਤੁਹਾਨੂੰ ਹਰ ਇੱਕ ਚੀਜ਼ ਚਾਹੀਦੀ ਹੈ ਤੇ ਬੁੱਢੀ ਮਾਂ ਨੂੰ ਕੁਛ ਨਹੀਂ ਚਾਹੀਦਾ। ਤੇਰੇ ਕੋਲ ਮੈਂ ਸੂਟ ਮੰਗੇ ਨੇ, ਕੋਈ ਨਿੱਕਰ ਸ਼ਿੱਕਰ ਨਹੀਂ ਮੈਂ ਤੇਰੇ ਕੋਲ ਮੰਗੀ। ਮੈਨੂੰ ਸੋਹਣੀ ਤਰ੍ਹਾਂ ਦੋ ਚਾਰ ਸੂਟ ਸਵਾ ਕੇ ਦੇ। ਮੈਂ ਦੱਸਾਂ, ਆਪਣੇ ਵਾਸਤੇ ਤੇ ਤੁਹਾਡੇ ਕੋਲ ਸਭ ਕੁਝ ਹੋ ਜਾਂਦਾ ਵਾ, ਤੇ ਮਾਂ ਵਾਰੀ ਪਤਾ ਨਹੀਂ ਤੁਹਾਨੂੰ ਕੀ ਦੱਸ ਹੋ ਜਾਂਦਾ, ਗੋਲਾ ਤੁਹਾਨੂੰ ਵੱਜ ਜਾਂਦਾ ਹੈ। ਉਹਦੇ ਕੋਲ ਗਈ, ਉਹ ਵੀ ਰੋਣੇ ਰੋਂਦੀ ਹੈ, ਉਹਦੇ ਕੋਲ ਗਈ, ਉਹਦੇ ਵੀ ਰੋਣੇ ਤੇ ਤੇਰੇ ਕੋਲ ਆਈ ਆ, ਹੈਂ, ਤੇ ਤੂੰ ਵੀ ਉਹੀਓ ਕੁਛ ਕਰਨ ਡਈ ਆ। ਕਮੇਟੀਆਂ ਪਾਉਣ ਨੂੰ ਤੁਸੀਂ ਹੈਗੇ ਜੇ, ਆਪਣੀਆਂ ਚੀਜ਼ਾਂ ਖਰੀਦਣ ਨੂੰ ਤੁਸੀਂ ਹੈਗੇ ਜੇ, ਤੇ ਮਾਂ ਦੇ ਵਾਸਤੇ ਤੁਹਾਡੇ ਕੋਲ ਕੱਖ ਨਹੀਂ ਹੈਗਾ, ਹੈਂ? ਪੁੱਤਰ ਕਿਤੇ ਮੇਰੇ ਰਾਜੀ ਨਾਲ ਇੰਨਾ ਕੁਛ ਤੁਹਾਨੂੰ ਲਿਆ ਲਿਆ ਕੇ ਦਿੰਦੇ ਨੇ, ਉਦੋਂ ਤੁਹਾਨੂੰ ਕੁਛ ਨਹੀਂ ਹੁੰਦਾ। ਕਦੀ ਮਾਂ ਵੱਲ ਵੀ ਕਦੀ ਧਿਆਨ ਦੇ ਲਿਆ ਕਰੋ, ਮਾਸਾ ਵੀ ਨਹੀਂ ਤੁਹਾਡਾ ਮਾਂ ਵੱਲ ਧਿਆਨ ਹੁੰਦਾ।
ਬਸ, ਹੋ ਗਈ ਗੱਲ? ਸੂਟਾਂ ਦੀ ਗੱਲ ਹੈ ਨਾ, ਸਵਾ ਦਾਂਗੇ ਤੈਨੂੰ ਦੋ ਸੂਟ।
ਅੱਛਾ।
ਆਹੋ।
ਆਹੋ।
ਤੇ ਮੇਰੀ ਗੱਲ ਸੁਣ।
ਦੱਸ।
ਹੁਣ ਤੈਨੂੰ ਮੈਂ ਦੋ ਸੂਟ ਸਵਾਤੇ।
ਅੱਛਾ।
ਹਫ਼ਤਾ ਨਹੀਂ ਬੀਤਣਾ।
ਹਾਂ।
ਅੱਗੋਂ ਤੇਰੀਆਂ ਹੋਰ ਮੰਗਾਂ ਸ਼ੁਰੂ ਹੋ ਜਾਣੀਆਂ।
ਤੇ ਮੰਗਾਂ ਕਰਨੀਆਂ ਜੇ ਪੂਰੀਆਂ। ਕਿੱਥੇ ਜਾਣਾ ਜੇ ਮੈਂ ਦੱਸ, ਹੈਂ? ਦੱਸ, ਕੱਲ੍ਹ ਨੂੰ ਮੇਰੀ ਧੀ ਹੈ, ਕੱਲ੍ਹ ਨੂੰ ਮੇਰੀ ਧੀ ਨਾਲ ਵਰਤੋਗੇ, ਉਹਨੂੰ ਕੱਪੜੇ ਕੁੱਪੜੇ ਲਿਆ ਕੇ ਦਿਆ ਕਰੋਗੇ, ਹਰ ਇੱਕ ਚੀਜ਼ ਦਿਨ ਤਿਉਹਾਰ ਉਹਨੂੰ ਦਿਆ ਕਰੋਗੇ। ਜੇ ਤੁਸੀਂ ਹੁਣੇ ਹੀ ਮੇਰੇ ਨਾਲ ਹੀ ਹਾਲ ਕਰਨੀ, ਮੇਰੀ ਧੀ ਨਾਲ ਕੀ ਹਾਲ ਕਰੋਗੀਆਂ ਜੇ ਮਗਰੋਂ, ਹੈਂ?
ਮਾਤਾ, ਮੇਰੀ ਸੁਣ ਗੱਲ, ਅੱਗੇ ਤੇਰੀ ਧੀ ਨੂੰ ਜਿਹੜਾ ਵੀ ਦਿੰਦੇ ਰਹਿੰਦੇ ਆ, ਕੋਈ ਬਾਹਰੋਂ ਕੋਈ ਗੁਆਂਢੀ ਨਹੀਂ ਆ ਕੇ ਦਿੰਦੇ। ਇਹ ਸਾਡੇ ਤਿੰਨਾਂ ਦੀ ਸ਼ਾਬਾਸ਼, ਹਰ ਤਿਉਹਾਰ ਨੂੰ ਇਹੀ ਦਈਦਾ ਵਾ।
ਆ ਤੇ ਫਿਰ ਚੰਗਾ ਕਰਦੀਆਂ ਜਿਹੜਾ ਦਿੰਦੇ ਜੇ।
ਆਹੋ।
ਆਹੋ, ਉਹ ਨਾ ਹੋਵੇ ਕਿਤੇ ਮੈਂ ਪਿੱਛੋਂ ਮਰ ਜਾਵਾਂ ਤੇ ਮੇਰੀ ਧੀ ਨੂੰ ਤੁਸੀਂ ਮਗਰੋਂ ਕਿਤੇ ਕਿਤੇ ਪੁੱਛੋ ਹੀ ਨਾ।
ਮੇਰੀ ਗੱਲ ਸੁਣ, ਮਰ ਮਰ ਤਾਂ ਤੂੰ ਸੁਣਾਉਂਦੀ, ਮਰਦੀ ਤਾਂ ਤੂੰ ਫੇਰ ਵੀ ਨਹੀਂ।
ਨਹੀਂ।
ਮਰਨ ਤੁਹਾਡੀਆਂ ਮਾਵਾਂ। ਜਦੋਂ ਤੁਹਾਡੀਆਂ ਮਾਵਾਂ ਮਰ ਗਈਆਂ ਨਾ, ਤੇ ਉਦੋਂ ਤੁਸੀਂ ਰੋਣਾ ਹੈ। ਹੁਣ ਤੇ ਤੁਸੀਂ ਸੱਸਾਂ ਨੂੰ ਮਾਰਨ ਡਈਆਂ ਜੇ, ਤੇ ਜੇ ਤੁਹਾਡੀ ਮਰ ਗਈ ਨਾ ਸੱਸ, ਤੇ ਤੁਸੀਂ ਤਿੰਨਾਂ ਨੇ ਵੈਣ ਪਾ ਕੇ, "ਹਾਏ, ਕਿਉਂ ਚਲੀ ਗਈ ਸੈ, ਤੂੰ ਚੰਗੀ ਹੁੰਦੀ ਸੈ", ਹੈਂ? ਦੱਸ, ਹੈਂ? ਫੇਰ ਵੇਖਣਾ ਤੁਹਾਨੂੰ ਪਤਾ ਲੱਗਣਾ, ਹੈਂ? ਹੁਣ ਸੱਸਾਂ ਨੂੰ ਮਾਰਨ ਡਈਆਂ ਜੇ।
ਓ ਮੇਰੀ ਗੱਲ ਸੁਣ ਮਾਤਾ, ਅਸੀਂ ਤੈਨੂੰ ਇਹ ਗੱਲ ਨਹੀਂ ਕਹਿੰਦੇ ਪਏ।
ਹਾਂ।
ਅਸੀਂ ਤੈਨੂੰ ਇਹ ਕਹਿ, ਉਹ ਫਿਰ ਦੁਖੀ ਹੋ ਕੇ ਮੂੰਹ ਚੋਂ ਗੱਲ ਨਿਕਲ ਆਂਦੀ, ਕੀ ਕਰੀਏ ਫਿਰ?
ਅੱਛਾ, ਤੂੰ ਚੰਗੀ ਆ।
ਤੂੰ ਸਾਡੀਆਂ ਮਾਵਾਂ ਮਰਨ ਮਰਾਨ ਤੇ ਚਲੀ ਗਈ ਏ।
ਤੇ ਫਿਰ ਹੋਰ ਮੈਂ ਕੀ ਕਰਾਂ? ਤੁਸੀਂ ਮੈਨੂੰ ਜੇ ਮਾਰਨ ਡਈਆਂ ਜੇ, ਤੁਹਾਨੂੰ ਹੋਰ ਕੋਈ ਕੰਮ ਹੀ ਨਹੀਂ ਕੋਈ ਵੀ ਹੈਗਾ, ਦੱਸ। ਧਰਮਰਾਜ ਨਾਲ ਨਾ ਮੇਰੀ ਗੱਲ ਹੋ ਚੁੱਕੀ ਓ। ਉਹ ਕਹਿੰਦਾ, "ਬੀਬੀ, ਹਜੇ ਤੇਰੇ ਵਿੱਚ ਕੋਈ ਮਰਨ ਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ ਤੇ ਮੈਂ ਹਜੇ 200 ਸਾਲ ਜੀਣਾ ਈ।" ਮੈਂ ਦੱਸਾਂ, ਮੈਂ ਜੇ ਆਪਣੇ ਪੋਤਰੇ ਦੋਹਤਰੇ ਸਾਰੇ ਵਿਆਹ ਕੇ ਤੇ ਫਿਰ ਮੈਂ ਮਰਨ ਮਰਾਨ ਕਰ, ਫਿਰ ਧਰਮਰਾਜ ਨੇ ਮੈਨੂੰ ਇੰਨੀ ਗੱਲ ਕਹੀ, ਕਹਿੰਦਾ, "ਜੇ ਤੇਰਾ ਲੇਖਾ ਹੋਏਗਾ ਤੇ ਤੈਨੂੰ ਖੜਾਂਗੇ, ਜੇ ਤੇਰੇ ਕੋਲ ਨਹੀਂ ਤੇ ਤੈਨੂੰ ਨਹੀਂ ਖੜਨਾ।" ਮੈਂ ਦੱਸਾਂ, ਤੇ ਤੁਸੀਂ ਮੈਨੂੰ ਹਜੇ ਹੁਣੇ ਮਾਰਨ ਡਈਆਂ ਜੇ, ਹੈਂ?
ਓ ਝਾਈ, ਮੇਰੀ ਸੁਣ ਗੱਲ, ਤੇਰੀ ਧਰਮਰਾਜ ਨਾਲ ਗੱਲ ਹੋਈ ਹੈ?
ਆਹੋ, ਹੋਈ ਹੈ।
ਤੇ ਇੰਜ ਕਰੀਂ, ਧਰਮਰਾਜ ਨਾਲ ਮੇਰੀ ਵੀ ਗੱਲ ਕਰਾ ਦੇ।
ਨਿੱਕਾ ਦੇ ਨਹੀਂ, ਤੇਰੀ ਕਦੋਂ ਗੱਲ ਕਰਾ ਦਾਂ, ਹੈਂ?
ਜੇ ਨਹੀਂ।
ਨਹੀਂ, ਤੇਰੀ ਗੱਲ ਮੈਂ ਕਰਾਤੀ ਤੇ ਤੂੰ ਤੇ ਉਸੇ ਵੇਲੇ ਕਹਿਣਾ, "ਆ ਲੈ ਜਾ ਮੇਰੀ ਸੱਸ ਨੂੰ।" ਮੈਂ ਦੱਸਾਂ, ਮੈਂ ਕੋਈ ਨਹੀਂ ਨੰਬਰ ਨੰਬਰ ਦਿੰਦੀ ਹੁੰਦੀ ਕਿਸੇ ਦਾ, ਧਰਮਰਾਜ ਦਾ।
ਦੇ ਛੱਡ, ਧਰਮਰਾਜ ਦਾ ਨੰਬਰ ਦੇ ਦੇ।
ਕਿਉਂ, ਕਾਹਦੇ ਲਈ ਨਹੀਂ, ਹੈਂ? ਤੈਨੂੰ ਤੇ ਕਰੇ, ਤੂੰ ਤੇ ਮੈਨੂੰ ਮਾਰਨ ਡਈ, ਤੂੰ ਤੇ ਸਾਨੂੰ ਹੋਰ ਨਾਲ ਮਾਰ ਦੇਵੇਂਗੀ। ਠੀਕ ਹੀ ਹੈ, ਮੈਂ ਕੋਈ ਨੰਬਰ ਨੰਬਰ ਨਹੀਂ ਦੇਣਾ। ਧਰਮਰਾਜ ਜੀ ਤੇ ਤੂੰ ਗੱਲ ਛੱਡ ਹਾਂ ਪਹਿਲਾਂ। ਹੁਣ ਮੇਰੇ ਕੰਨ ਲਗਾ ਕੇ ਸੁਣ ਲੈ, ਦੋ ਸੂਟ ਮੇਰੇ ਤੇ ਚਾਰ ਸੂਟ ਮੇਰੇ ਕੁੜੀ ਦੇ ਆਣੇ ਚਾਹੀਦੇ। ਸੁਣ ਲਿਆ ਈ ਨਾ?
ਮੈਂ ਸਭ ਸੁਣਦੀ ਪਈ ਆਂ।
ਆਹੋ, ਤੁਸੀਂ ਸੁਣਦੀਆਂ ਨਹੀਂ ਹੁੰਦੀਆਂ, ਬੋਲੀਆਂ ਹੋ ਜਾਂਦੀਆਂ ਜੀ ਸੱਸ ਵਾਰੀ। ਤੁਹਾਡੇ ਕੋਲ ਤਿੰਨਾਂ ਜੋਗੇ ਆਪਣੇ ਜੋਗੇ ਖਰਚੇ ਹੈਗੇ ਨੇ, ਹੈਂ? ਤੇ ਚੰਗੇ ਤੇ ਮੇਰੇ ਮੁੰਡੇ ਨਹੀਂ ਹੈਗੇ, ਆ ਜਿਹੜੇ ਲਾਈ ਲੱਗ ਲੱਗੇ ਹੋਏ ਨੇ ਤੁਹਾਡੇ ਤਿੰਨਾਂ ਦੇ ਮਗਰ, ਹੈਂ? ਤੇ ਤੁਸੀਂ ਵੀ ਅੱਗੋਂ ਉਹੋ ਜਿਹੀਆਂ, ਹੈਂ? ਸੱਸ ਨੂੰ ਕਿਤੇ ਪੁੱਛ ਕੇ ਨਹੀਂ ਕੁਛ, ਤੇ ਇਹਦਾ ਮਤਲਬ ਫਿਰ ਮੈਂ ਤੁਹਾਨੂੰ ਕੁਛ ਨਾ ਕਵਾਂ, ਫਿਰ ਮੈਂ ਪੁੱਤਰ ਆਪਣੇ ਨੂੰ ਹੀ ਕਵਾਂ।
ਓ ਮੇਰੀ ਗੱਲ ਸੁਣ ਝਾਈ, ਤੂੰ ਇੰਜ ਕਰ, ਜੇ ਇਹੋ ਜਿਹੀ ਗੱਲ ਹੈ ਨਾ, ਤੇ ਜਾ ਕੇ ਤਿੰਨਾਂ ਮੁੰਡਿਆਂ ਕੋਲ ਜਾ, ਜੋ ਕੁਛ ਸਾਨੂੰ ਕਹਿੰਦੀ ਉਹਨਾਂ ਨੂੰ ਜਾ ਕੇ ਕਹਿ।
ਅੱਛਾ, ਹੁਣ ਮੈਂ ਤਾਂ ਕੱਲ ਮੁੰਡਿਆਂ ਕੋਲ ਜਾਵਾਂ?
ਹਾਂ।
ਤੇ ਮੁੰਡਿਆਂ ਨੂੰ ਤੇ ਤੁਸੀਂ ਪਤਾ ਨਹੀਂ ਕੀ ਧੂੜਾ ਧੂੜਿਆ ਹੋਇਆ ਵੈ, ਹੈਂ? ਉਹ ਤੁਹਾਡੀਆਂ ਹੀ ਸੁਣਦੇ ਨੇ ਤੇ ਮਾਂ ਦੀ ਕਿੱਥੇ ਉਹ ਸੁਣਦਾ ਈ, ਹੈਂ? ਕਦੀ ਕਦੀ ਸੋਚਿਆ ਜੇ ਕਦੀ? ਕਰਦੀ ਕੀ ਐ, ਮੁੰਡਿਆਂ ਕੋਲ ਜਾ, ਮੁੰਡਿਆਂ ਕੋਲ ਜਾ, ਹੈਂ? ਦੱਸ, ਮੁੰਡਿਆਂ ਕੋਲ ਵੀ ਜਾ ਕੇ ਚਲੀ ਜਾਨੀ ਆ, ਜੇ ਤੁਹਾਨੂੰ ਇੰਨਾ ਹੀ ਚਾਅ ਆਂਦਾ ਵੈ ਤੇ। ਨਹੀਂ, ਤੁਸੀਂ ਤੇ ਮੁੰਡਿਆਂ ਨੂੰ ਖਰੇ ਕਿਹੜੇ ਲੌਂਗ ਲਾਚੀਆਂ ਘੋਲ ਘੋਲ ਕੇ ਤੇ ਉਹਨਾਂ ਨੂੰ ਪਿਆਏ ਹੋਏ ਆ, ਹੈਂ? ਤੇ ਉਹ ਤੇ ਮਾਂ ਦੀ ਵੀ ਨਹੀਂ ਸੁਣਦੇ, ਉਹ ਤੇ ਤੁਹਾਡੇ ਤਿੰਨਾਂ ਜਣਿਆਂ ਦੇ ਮਗਰ ਲੱਗੇ ਹੋਏ ਨੇ। ਤੇ ਦੱਸ ਉਹਨੇ ਮੇਰੀ ਕਿੱਥੇ ਸੁਣਨੀ ਹੈ? ਕਰਦੀਆਂ ਕੀ?
ਇਹ ਤੇ ਮਾਤਾ ਕਿਤੇ ਐਡੀ ਚੁੰਬੜੀ ਆ। ਕਰਦੀ ਆ ਮੈਂ ਇਹਨਾਂ ਨੂੰ ਜਸਵੀਰ ਹੋਣਾ ਨਾਲ ਤੇ ਮੰਜੂ ਨੂੰ ਆਵਾਜ਼ ਦੇ ਕੇ ਤੇ ਗੱਲ ਕਰਨੀ ਪੈਣੀ ਆ। ਇਹਨੂੰ ਤਾਂ ਪਹਿਲਾਂ ਗਲੋਂ ਲਾਹੀਏ ਹਾਂ, ਹੈਂ। ਕੱਲ੍ਹ ਨੂੰ ਸਾਡੇ ਨੂੰਹਾਂ ਧੀਆਂ ਆਣੀਆਂ, ਇਹ ਤੇ ਸਾਡੀ ਬੇਇੱਜ਼ਤੀ ਉਹਨਾਂ ਸਾਹਮਣੇ ਕਰ ਦੂ। ਬੁਰਾ ਹਾਲ ਸਾਡਾ ਕਰ ਦੇਣਾ ਨੇ। ਬੁਲਾਨੀ ਆ ਮੰਜੂ ਨੂੰ ਤੇ ਉਹਨੂੰ, Jasbir Kaur ਨੂੰ। ਉਹਨੂੰ ਹੀ ਕਹਿਣਾ, ਆ ਜਾ ਕੇ ਬੈਠੋ, ਆਪਾਂ ਸਲਾਹ ਕਰੀਏ। ਤੇ ਦਿਮਾਗ ਖਾ ਗਈ।
ਹਾਏ ਰੱਬਾ, ਧੰਨ ਝਾਈ ਤੇ ਧੰਨ ਝਾਈ ਦੀ ਜ਼ਬਾਨ ਤੇ ਧੰਨ ਝਾਈ ਦਾ ਦਿਮਾਗ। ਇੰਨਾ ਪਤਾ ਨਹੀਂ ਇਹਦੀ ਮਾਂ ਨੇ ਕਿੰਨੇ ਕੁ ਤਿੱਤਰ ਖਾਦੇ।
ਤੂੰ ਤਿੱਤਰ ਕਰਨੀ ਪਈ ਆ? ਮਨ ਤੇ ਕਾਂ ਲੱਗਦੇ ਪਏ, ਕਾਂ ਖਾਦੇ ਨੇ, ਕਾਂ, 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 ਕਾਂ ਲਾਈ ਹੋਈ ਸਵੇਰ ਦੀ ਇਹਨੇ ਉੱਠ ਕੇ। ਇਹਨੂੰ ਕੋਈ ਕੰਮ ਨਹੀਂ, ਬਸ ਮੈਨੂੰ ਸੂਟ ਲੈ ਦੋ, ਮੇਰੀ ਧੀ ਨੂੰ ਇਹ ਲੈ ਦੋ, ਲੈ ਉਹ ਵੀ ਆ ਗਈ।
ਮੈਂ ਤੇ ਕੀ ਕਰਾਂ ਫਿਰ ਹੁਣ? ਮੈਂ ਕਿਹਾ ਮੈਂ ਜਾ ਕੇ ਨਾ ਹੁਣ ਤੁਹਾਡੇ ਕੋਲ ਜਾਨੀ ਆ, ਜਸਵੀਰ ਹੋਣਾ ਕੋਲ, ਮੰਜੂ ਕੋਲ।
ਨਹੀਂ, ਮੇਰੀ ਗੱਲ ਸੁਣ, ਨਾ ਤੇ ਖਾਦੇ ਉਹਨੇ ਕਾਂ ਤੇ ਨਾ ਖਾਦੇ ਤਿੱਤਰ, ਉਹਨੇ ਖਾਦੀਆਂ ਇੱਲਾਂ। ਚੁੰਝਾਂ ਹੀ ਮਾਰਦੀ ਰਹਿੰਦੀ।
ਤਾਈਓ ਚੁੰਝਾਂ ਮਾਰਦੀ ਸਾਨੂੰ ਤਿੰਨਾਂ ਨੂੰ ਫਿਰ।
ਹੈਂ, ਬੋਟੀਆਂ ਨੋਚ ਕੇ ਲੈ ਜਾਂਦੀ।
ਥੋੜੀਆਂ ਖੂਨ ਸਮੇਤ।
ਭੈਣਾ, ਗੱਲਾਂ ਹੀ ਇਸ ਤਰ੍ਹਾਂ ਦੀਆਂ ਕਰਦੀ, ਸੜੀ ਜੀ ਨਾ ਹੋਵੇ ਤਾਂ। ਕੀ ਇਹਦਾ ਹਾਲ ਨਹੀਂ ਇਹਦਾ ਕੋਈ ਨਾ। ਭੈਣਾ, ਵੱਡੀ ਤੂੰ ਆ, ਇਹਦਾ ਇਲਾਜ ਕਰ।
ਮੈਂ ਉਹੀ ਤਾਂ ਸਲਾਹ ਕਰਨ ਆਈ ਹਾਂ, ਹੁਣ ਮੈਂ ਇਕੱਲੀ ਵੀ ਕੀ ਕਰਾਂ?
ਕਿਉਂ? ਅੱਗੇ ਵੀ ਤੇ ਗੱਲੇ ਸਭ ਕੁਝ ਕਰਦੇ, ਹੁਣ ਵੀ ਕਰੋ ਕੁਛ।
ਪਰ ਫਿਰ ਵੀ ਹੁਣ ਤੁਸੀਂ ਹੀ ਆ ਜੇ ਭੈਣਾਂ ਮੇਰੀਆਂ, ਤੁਹਾਨੂੰ ਵੀ ਤਾਂ ਪੁੱਛਣਾ ਕਿ ਨਹੀਂ? ਆਪਾਂ ਸਲਾਹ ਤਿੰਨੇ ਕਰੀਏ ਰਲ ਕੇ, ਆਪਣੇ ਆਦਮੀਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਦੀ ਤਿਆਰੀ ਕਰਵਾਈਏ।
ਹਾਏ ਮਾਮਾ।
ਮਾਰਦੀ ਐ।
ਨਹੀਂ, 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 ਨਹੀਂ। ਨਹੀਂ, ਨਹੀਂ, ਨਾ, ਨਾ, ਮਾਂ ਵੈ।
ਜਾਣੀ ਭੈਣ।
ਤੇਰਾ ਹੈਗੀ।
ਨਾ, ਨਾ।
ਮਾਰਦੀ ਐ।
ਨਹੀਂ, ਨਹੀਂ, ਮਾਰਨ ਵਾਲਾ ਥੋੜਾ ਕਿਹਾ ਨਹੀਂ ਮੈਂ। ਮੈਂ ਕਿਹਾ ਇਹਦਾ ਕੋਈ ਹਿਸਾਬ ਕਿਤਾਬ ਕਰੀਏ ਆਪਾਂ, ਬਿਰਧ ਆਸ਼ਰਮ ਛੱਡ ਆਈਏ ਬਹਾਨੇ ਨਾਲ। ਮਾਰਨ ਵਾਲਾ ਥੋੜਾ ਕਹਿਣ ਡਈ ਮੈਂ।
ਦੱਸ, ਚੰਗਾ ਲੱਗੇਗਾ? ਤੇਰੇ ਘਰ ਵਾਲੇ ਨੇ ਤੇ ਸਾਡੇ ਦੋਨਾਂ ਦੇ ਆਦਮੀਆਂ ਨੇ ਸਾਨੂੰ ਵਰਿੱਧ ਆਸ਼ਰਮ ਛੱਡ ਆਣਾ ਈ ਤੂੰ?
ਤੇ ਫਿਰ ਕੁਛ ਨਾ ਕੁਛ ਤੇ ਸੋਚਣਾ ਨਾ, ਕੀ ਕਰੀਏ ਫਿਰ?
ਵੈਸੇ ਇੱਕ ਗੱਲ ਕਵਾਂ, ਗੱਲ ਤੇ ਭੈਣ ਜੀ ਸਹੀ ਕਹਿਣ ਡਏ ਆ। ਜਿੰਨਾ ਇਹ ਦਿਮਾਗ ਖਾਂਦੀ ਆ, ਹੋਰ 2 ਮਹੀਨਿਆਂ ਨੂੰ ਇਹਦੇ ਮੁੰਡੇ ਦਾ ਵਿਆਹ ਆ, ਹੈਂ, ਜਿੰਨੀ ਇਹ ਮਾਤਾ ਬੋਲਦੀ ਆ ਨਾ, ਇਹਨੇ ਸਾਡੀ ਉਹਨਾਂ ਸਾਹਮਣੇ ਵੀ ਬੇਇੱਜ਼ਤੀ ਕਰ ਦਿਆ ਕਰਨੀ ਆ। ਇਹਨੂੰ ਐਸ ਕਰਕੇ ਨਾ ਘਰੋਂ ਕੱਢੋ ਤੇ ਜਾਂ ਇਹਨੂੰ ਹਰਿਦੁਆਰ ਛੱਡ ਆਵੋ।
ਨਹੀਂ, ਵਰਿੱਧ ਆਸ਼ਰਮ ਰਹਿਣ ਦੋ, ਅਸੀਂ ਕਹਿ ਦਾਂਗੇ ਗੰਗਾ ਇਸ਼ਨਾਨ ਕਰਨ ਗਈ ਆ, ਉੱਥੇ ਛੱਡ ਆਵੋ। ਵਰਿੱਧ ਆਸ਼ਰਮ ਦਾ ਨਾ ਨਾਮ ਲਵੋ ਮਾਤਾ ਨੂੰ ਛੱਡਣ
ਤੇ ਮੇਰੀ ਗੱਲ ਸੁਣੋ ਜੀ, ਛੱਡ ਆਵਾਂਗੇ ਬਿਰਧ ਆਸ਼ਰਮ, ਉਹਨਾਂ ਨੂੰ ਕਹਾਂਗੇ ਗਈ ਹੈ ਗੰਗਾ ਤੇ ਉੱਥੇ ਹਰਿਦੁਆਰ ਗਈ ਰਹਿਣ ਵਾਸਤੇ, ਇਸ਼ਨਾਨ ਸ਼ਨੂਨ ਕਰਨ। ਉਹਨਾਂ ਜ਼ਰੂਰ ਹੀ ਦੱਸਣਾ।
ਦੱਸੋ ਹੁਣ ਤੁਸੀਂ ਕੀ ਕਹਿੰਦੇ ਹੋ?
ਨਹੀਂ, ਮੇਰੀ ਗੱਲ ਸੁਣੋ, ਆ ਕੱਲ ਮੈਂ ਆਣ ਡਈ ਸੀ, ਉੱਥੇ ਲਿਖਿਆ ਸੀ ਯਾਤਰਾ, ਬੱਸ ਜਾਣ ਡਈ ਸੀ।
ਅੱਛਾ।
ਜਾਂ ਤਾਂ ਇਹਨੂੰ ਬੱਸ ਵਿੱਚ ਬਹਾ ਦਈਏ।
ਬਹਾ ਦਈਏ, ਆਹੋ।
ਇਹਨੂੰ ਨਾ ਕਿਤੇ ਨਾ ਕਿਤੇ ਕੱਢ ਦਈਏ, ਤੇ ਜਾਂ ਫਿਰ ਇਹਨੂੰ ਸ਼ਾਮ ਨੂੰ ਲੈ ਕੇ ਚੱਲੀਏ ਬਾਜ਼ਾਰ।
ਅੱਛਾ।
ਅੱਛਾ।
ਇਹਨੂੰ ਜਿੱਥੇ ਟ੍ਰੇਨ ਐਂਡ ਤੱਕ ਜਾਂਦੀ ਨਾ, ਇਹਨੂੰ ਉਸ ਟ੍ਰੇਨ 'ਚ ਬਹਾ ਦਈਏ।
ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ? ਭਾਵੇਂ ਐਂਡ ਵਾਲੀ ਜਿਹੜੀ ਟ੍ਰੇਨ ਕਹਿਣ, ਭਾਵੇਂ ਜਲੰਧਰ ਹੀ ਜਾਂਦੀ ਹੋਵੇ।
ਆਹੋ, ਜਲੰਧਰੋਂ ਤੇ ਇਹਨੇ ਝੱਟ ਆਏ ਨਾ, ਕਿਉਂਕਿ ਉੱਥੇ ਦਾ ਭਤੀਜਾ ਵੀ ਰਹਿੰਦਾ।
ਤੇ ਮੇਰੀ ਗੱਲ ਸੁਣ, ਦਿੱਲੀ ਵਾਲੀ 'ਚ ਚੜਾ ਦਿੰਦੇ ਆ, ਛੱਡ।
ਆਏ ਹਾਏ, ਦਿੱਲੀਓਂ ਵੀ ਆ ਜਾਊਗੀ, ਘਰ ਦਾ ਐਡਰੈਸ ਆ ਜਾਊਗੀ। ਕੀ ਕਰਨ ਡਈਆਂ ਜੇ?
ਨਹੀਂ, ਤੁਸੀਂ ਮਾਤਾ ਨੂੰ ਐਡੀ ਲੱਲੀ ਸਮਝਦੇ ਪਏ ਹੋ?
ਨਹੀਂ, ਇੰਜ ਕਰੋ, ਇਹਨੂੰ ਨਾ ਮਦਰਾਸ ਮਦਰੂਸ ਵਾਲੀ
ਬਿਹਾਰ ਬਿਹੂਰ ਵਾਲੀ ਬੱਸ ਟ੍ਰੇਨ ਤੇ ਚੜਾ ਦਿੰਦੇ ਆ।
ਬਿਹਾਰ ਦੀ ਭਾਸ਼ਾ ਵੀ ਇਹਨੇ ਸਮਝ ਲੈਣੀ ਆ। ਆ ਮਦਰਾਸ ਦੀ ਭਾਸ਼ਾ ਨਹੀਂ ਇਹਨੇ ਸਮਝਣੀ।
ਅੱਛਾ।
ਇਸ ਤਰ੍ਹਾਂ ਕਰੋ ਫਿਰ, ਤਿੰਨੇ ਦਾ ਪ੍ਰੋਗਰਾਮ ਪੱਕਾ ਜੇ।
ਆਹੋ।
ਇਹਨੂੰ ਬਹਾ ਦੋ। ਤੇ ਦੂਜੀ ਗੱਲ, ਇਹਦੇ ਬੈਗ ਚੋਂ ਇਹਦਾ ਆਧਾਰ ਕਾਰਡ ਤੇ ਇਹਦਾ ਫੋਨ ਉਹ ਨਹੀਂ ਹੋਣਾ ਚਾਹੀਦਾ।
ਹਾਂ। ਹਾਂ, ਉਹ ਤੋਂ ਸਾਰੇ ਘਰ ਦਾ ਐਡਰੈਸ ਦਾ ਪਤਾ ਲੱਗ ਜਾਣਾ ਵਾ।
ਇਹਦਾ ਦਿਮਾਗ ਬਹੁਤ ਤੇਜ਼ ਆ, ਇਹਨੇ ਫੋਨ ਆਪਣੇ ਮੁੰਡਿਆਂ ਨੂੰ ਘੁਮਾ ਦੇਣੇ।
ਵੀ ਗੱਲ ਸਹੀ।
ਠੀਕ ਆ?
ਹਾਂ, ਠੀਕ।
ਇਹਨੂੰ ਫਿਰ ਸ਼ਾਮੀ ਖੜਦੇ ਬਾਜ਼ਾਰ।
ਚੱਲ ਠੀਕ ਹੈ।
ਠੀਕ ਆ, ਬਾਜ਼ਾਰ ਦੇ ਬਹਾਨੇ ਇਹਨੂੰ ਐਂਡ ਵਾਲੀ ਟ੍ਰੇਨ 'ਚ ਬਹਾ ਦਿੰਦੇ।
ਬਿਠਾ ਦੋ।
ਤੇ ਪਾ ਦੋ ਸੂਟ ਤੇ ਘਰੋਂ ਇਹਨੂੰ ਕਹਿ ਕੇ ਜਾਣਾ ਹੈ ਕਿ ਤੈਨੂੰ ਸੂਟ ਲੈ ਕੇ ਲੱਗੇ ਦੇਣ।
ਨਾਲੇ ਸੂਟ ਵੀ, ਨਾਲੇ ਬਹਾਨਾ ਪਾ ਲਾਂਗੇ, ਅਸੀਂ ਇੱਧਰਲੇ ਡੱਬੇ 'ਚ ਚੜ ਜਾਂਗੇ ਤੇ ਅਸੀਂ ਕਹਾਂਗੇ ਬਾਥਰੂਮ ਕਰਕੇ ਆਏ, ਪਰਲੇ ਡੱਬੇ ਤੇ ਉਤਰ ਜਾਂਗੇ। ਅਸੀਂ ਕਿਹਾ ਅਸੀਂ ਵੀ ਤੇਰੇ ਨਾਲ ਹੀ ਚੱਲੇ ਆ, ਛੱਡ।
ਠੀਕ ਆ।
ਆ ਵੀ ਗੱਲ ਠੀਕ ਹੀ।
ਫਿਰ ਅੱਜ ਰਾਤ ਦਾ ਪੱਕਾ ਜੇ?
ਪੱਕਾ, ਪੱਕਾ, ਪੱਕਾ।
ਜੇ?
ਪੱਕਾ। ਅਸੀਂ ਵੀ ਨਾਲ ਹੀ ਚੜ ਜਾਂਗੇ ਇਹਦੇ ਨਾਲ, ਕਹਿਣਾ ਮਾਤਾ ਆਪਾਂ ਸਾਰੇ ਚੱਲੇ ਘੁੰਮਣ।
ਠੀਕ ਹੈ, ਠੀਕ ਹੈ। ਆ ਮੇਰੀ ਗੱਲ ਸੁਣ।
ਕੰਨੋ ਕੰਨੀ ਰੌਲਾ ਨਾ ਪਵੇ।
ਉਹ ਨਹੀਂ ਪੈਂਦਾ। ਤੇਰਾ ਫੋਨ ਵੱਜਣ ਡਿਆ। ਮੰਜੂ, ਉੱਠ, ਇਹਨੇ ਤੇ ਉੱਠਣਾ ਨਹੀਂ, ਉਹ ਫੋਨ ਵੱਜਣ ਡਿਆ, ਵੇਖ ਕਿਹਦਾ।
ਚਲ ਮੈਂ ਲੈ ਕੇ ਆਨੀ।
ਜਾ।
ਤੁਸੀਂ ਹੋਰ ਸਲਾਹ ਕਰ ਲਓ ਥੋੜੀ ਬਹੁਤੀ।
ਹੋ ਗਈ ਸਲਾਹ ਕਿ ਘੜੀ ਘੜੀ ਲੈ ਕੇ ਆ।
ਆਹੋ, ਤੇ ਹੋਰ।
ਫੋਨ ਪਤਾ ਨਹੀਂ ਕਿਹਦਾ ਆਂਦਾ ਪਿਆ ਵਾ। ਹੈਂ, ਮੰਮਾ ਜੀ ਦਾ ਫੋਨ। ਹੈਲੋ।
ਹੈਲੋ।
ਪੈਰੀ ਪੈਣੇ ਮੰਮਾ ਜੀ।
ਹਾਂ ਭੈਣ, ਕੀ ਹਾਲ ਆ?
ਭੈਣ ਨਹੀਂ ਬੋਲਦੀ ਪਈ, ਮੰਜੂ ਬੋਲਦੀ ਪਈ ਆ।
ਅੱਛਾ ਅੱਛਾ, ਭੈਣ ਕਿੱਥੇ ਆ?
ਭੈਣ, ਉਹ ਨਾ ਝਾਈ ਜੀ ਦੀ ਨਾ ਮਾਲਿਸ਼ ਕਰਵਾਨੇ ਪਏ ਆ ਤੇ ਉਹਨਾਂ ਦੀ ਲੱਤਾਂ ਬਹੁਤ ਦਰਦ ਹੋਣ ਡਈਆਂ ਸੀ। ਅਸੀਂ ਕਿਹਾ ਝਾਈ ਦੀ ਨਾ ਮਾਲਿਸ਼ ਹੀ ਕਰਵਾ ਦਈਏ ਤੇ ਮਾਲਿਸ਼ ਕਰਵਾਨੇ ਪਏ। ਹੋਰ ਦੱਸੋ ਮੰਮੀ, ਠੀਕ ਹੋ ਨਾ ਤੁਸੀਂ?
ਬਸ ਵਧੀਆ ਵਧੀਆ। ਮੈਂ ਭੈਣ ਨੂੰ ਇੱਕ ਮੈਸੇਜ ਦੇ ਦੇਣਾ ਕਿ ਉਹਨੂੰ ਕੱਲ ਪਿੰਡ ਭੇਜ ਦਿਓ।
ਪਿੰਡ? ਕੰਮ ਸੀ ਕੋਈ ਮੰਮਾ ਜੀ?
ਉਹ ਕੱਲ ਨਾ ਐਕਚੁਅਲੀ ਪੈਲੀ ਵੇਚੀ ਆਪਾਂ ਤੇ ਉਹਦੇ ਵਿੱਚ ਉਹਦਾ ਹਿੱਸਾ ਹੈਗਾ ਵਾ, ਤੇ ਅਸੀਂ ਕਿਹਾ ਗੱਲਬਾਤ ਕਰਕੇ ਜੋ ਵੀ ਬਣਦਾ ਵਾ ਤੇ ਉਹਨੂੰ ਆਪਣਾ ਹਿੱਸਾ ਦੇ ਦਈਏ।
ਹੈਂ ਮਾਮਾ ਜੀ, ਕੀ ਕਹਿੰਦੇ ਪਏ ਹੋ?
ਉਹ ਆਹੋ ਭੈਣ, ਹਿੱਸਾ ਹਿੱਸਾ ਕਹਿਣ ਡਿਆ। ਉਹ ਮੈਂ ਕਿਹਾ ਆਪਾਂ ਹਿੱਸੇ ਵੰਡੇ ਆ ਤੇ ਉਹਨੂੰ ਵੀ ਬੁਲਾ ਕੇ ਆਪਾਂ ਹਿੱਸਾ ਦੇ ਦਈਏ।
ਝਾਈ ਜੀ ਨੂੰ?
ਹਾਂ, ਭੈਣ ਨੂੰ।
ਅੱਛਾ, ਕੋਈ ਗੱਲ ਨਹੀਂ ਮਾਮਾ ਜੀ, ਮੈਂ ਆ ਜਾਵਾਂਗੀ ਨਾਲ, ਉਹਨਾਂ ਨੂੰ ਮੈਂ ਲੈ ਆਵਾਂਗੀ ਨਾਲ। ਕੋਈ ਗੱਲ ਨਹੀਂ, ਕਿੰਨੇ ਵਜੇ ਆਣਾ ਜੇ?
ਕੱਲ ਦੁਪਹਿਰ ਕੁ ਵੇਲੇ ਨਾ ਆ ਜਿਓ।
ਕੋਈ ਗੱਲ ਨਹੀਂ ਮਾਮਾ ਜੀ, ਅਸੀਂ ਆ ਜਾਵਾਂਗੇ। ਹੋਰ ਤਾਂ ਨਹੀਂ ਕੁਝ ਕਹਿਣਾ ਜੇ?
ਨਾ ਨਾ, ਬਸ ਇਹੀ ਮੈਸੇਜ, ਜੇ ਗੱਲ ਹੁੰਦੀ ਤੇ ਗੱਲ ਕਰਾ ਦਿਓ ਮੇਰੀ ਹੁੰਦੀ ਹੈ ਤੇ।
ਹਾਂ, ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਾਮਾ ਜੀ, ਮੈਂ ਹੁਣੇ ਹੀ ਕਰਵਾਨੀ, ਤੁਹਾਡੀ ਜਾਂਦਿਆਂ ਹੀ ਗੱਲ ਕਰਵਾਨੀ ਹੈ। ਉਹ ਨੀਚੇ ਹੈਗੇ ਆ ਨਾ, ਮੈਂ ਉੱਪਰ ਹੈਗੀ ਆ, ਮੈਂ ਕਰਵਾ ਦੇਣੀ ਹੈ। ਕੋਈ ਕਾਗਜ਼ ਕੂਗਜ਼ ਤਾਂ ਨਹੀਂ ਲਿਆਣੇ, ਕੁਝ ਲਿਆਣਾ ਤਾਂ ਨਹੀਂ?
ਨਹੀਂ ਨਹੀਂ, ਬਸ ਉਹਨੂੰ ਕਹੋ ਆਪਣਾ ਆਧਾਰ ਕਾਰਡ ਤੇ ਫੋਨ ਨਾਲ ਲੈ ਕੇ ਆਵੇ।
ਠੀਕ ਹੈ ਮਾਮਾ ਜੀ, ਠੀਕ ਹੈ, ਕਹਿ ਦਿੰਨੀ ਆ। ਅੱਛਾ, ਮੈਂ ਹੁਣੇ ਕਰਾਨੀ ਗੱਲ ਜਾ ਕੇ।
ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ।
ਝਾਈ ਨੂੰ ਹਿੱਸਾ? ਉਹ ਤੇ ਪੈਲੀ ਹੀ ਬੜੀ ਹੈਗੀ ਉਹ। ਉਹ ਤੇ ਕਰੋੜਾਂ ਦੀ ਜਾ ਵੱਜਣੀ ਹੈ। ਮੈਂ ਝਾਈ ਨੂੰ ਦੋ ਸੂਟ ਕੰਦੀ ਹੈ, ਛੇ ਸੂਟ ਸਵਾ ਦੇਣੇ ਆ। ਝਾਈ ਨੂੰ ਕਰ ਦੇਣਾ ਖੁਸ਼। ਵਾਹ ਝਾਈ, ਸਾਡੀ ਤੇ ਲਾਟਰੀ ਨਿਕਲ ਗਈ। ਇਹ ਖੁਸ਼ਖਬਰੀ ਨਾ ਪਹਿਲਾਂ ਮੈਂ ਦੀਦੀ ਨੂੰ ਦੱਸਾਂ ਜਾ ਕੇ। ਦੀਦੀ, ਝਾਈ ਦਾ ਵਿਰਧ ਆਸ਼ਰਮ ਜਾਣਾ ਕੈਂਸਲ। ਹਾਏ, ਨਹੀਂ ਅਸੀਂ ਤੇ ਝਾਈ ਨੂੰ ਉੱਥੇ ਭੇਜਣ ਲੱਗੇ। ਜੇ ਮਾਮਾ ਜੀ ਦਾ ਫੋਨ ਸ਼ਾਮੀ ਆ ਜਾਂਦਾ, ਅਸੀਂ ਤੇ ਸਟੇਸ਼ਨ ਤੇ ਚਲੇ ਜਾਣਾ ਸੀ। ਨਾ ਭਰਾਵਾ, ਕਰੋੜਾਂ ਦੀ ਜਾਇਦਾਦ ਆਣ ਡਈ ਹੈ।
ਨਹੀਂ ਪਤਾ ਨਹੀਂ ਕਿਹੜੇ ਮਾਮੇ ਨਾਲ ਲੱਗੀ ਹੋਈ ਆ, ਮਾਮਾ ਮਾਮਾ ਕਹੀ ਜਾਣ ਡਈ ਆ।
ਕੀ ਪਤਾ ਝਾਈ ਦੇ ਫੋਨ 'ਚ ਇਹਦੇ ਮਾਮੇ ਦਾ ਫੋਨ ਦਾ ਕੀ ਕੰਮ ਹੋਇਆ?
ਨਹੀਂ ਕੀ ਪਤਾ, ਨਹੀਂ ਇਹ ਜ਼ਿਆਦਾ ਹੀ ਬਣੀ ਫਿਰਦੀ ਹੈ।
ਆਹੋ।
ਆਹੋ, ਇੰਨੇ ਇੰਨੇ ਬੰਦਾ ਪੁੱਛੇ।
ਫੋਨ ਕਰ।
ਦੀਦੀ।
ਨਹੀਂ ਮੇਰੀ ਗੱਲ ਸੁਣਨੀ, ਤੂੰ ਆਪਣੇ ਮਾਮੇ ਦਾ ਨੰਬਰ ਝਾਈ ਦੇ ਨੰਬਰ ਕਿਉਂ ਦਿੱਤਾ ਈ?
ਹਾਏ, ਮਾਮਾ ਜੀ ਦਾ ਫੋਨ ਆਇਆ ਵਾ ਤੇ ਮਾਮਾ ਜੀ ਨਾਲ ਗੱਲ ਨਹੀਂ ਕਰਨੀ ਸੀ ਮੈਂ?
ਮਾਮਾ ਜੀ ਨੇ ਤੇਰੀਆਂ ਬੜੀਆਂ ਮਾਮੇ ਕੋਲੋਂ ਬਾਹਾਂ ਆਕੜੀਆਂ।
ਮੇਰੀਆਂ ਨਹੀਂ ਨਾ ਆਕੜੀਆਂ ਤੇ ਤੁਹਾਡੀਆਂ ਵੀ ਖੁੱਲੀਆਂ ਹੋ ਜਾਣੀਆਂ ਜੇ।
ਓਏ ਤੂੰ ਚੱਲ ਚੱਲ ਕੰਮ ਕਰ। ਹਾਂ।
ਇੱਕ ਬੜੀ ਵੱਡੀ ਖੁਸ਼ਖਬਰੀ ਹੈ।
ਖੁਸ਼ਖਬਰੀ? ਕਾਹਦੀ ਖੁਸ਼ਖਬਰੀ?
ਜੇ ਤੁਸੀਂ ਸੁਣੋਗੇ ਨਾ ਤੇ ਤੁਹਾਡੇ ਪੈਰਾਂ ਥੱਲੇ ਜ਼ਮੀਨ ਨਿਕਲ ਜਾਣੀ ਹੈ।
ਜ਼ਮੀਨ? ਜ਼ਮੀਨ ਤੇ ਘੁੱਟ ਕੇ ਪੈਰ ਰੱਖ, ਕਿਤੇ ਨਿਕਲ ਨਾ ਜਾਵੇ।
ਨਹੀਂ, ਮੈਂ ਘੁੱਟ ਕੇ ਰੱਖਿਆ ਪੈਰ।
ਅੱਛਾ ਅੱਛਾ, ਅਨਿਲ ਦੀ ਲਾਟਰੀ ਨਿਕਲ ਆਈ ਆ।
ਅਨਿਲ ਦੀ ਲਾਟਰੀ ਨਹੀਂ, ਸਾਡੇ ਸਾਰੇ ਟੱਬਰ ਦੀ ਲਾਟਰੀ ਨਿਕਲ ਗਈ ਹੈ।
ਸਾਰੇ ਨਹੀਂ ਵੰਡਿਆ ਥੋੜਾ ਕੁਝ।
ਟੱਬਰ ਦੀ ਤਾਂ ਹੋ ਗਈ।
ਵੇਖ, ਤੇਰੇ ਪੈਸੇ, ਇਹਦੇ ਪੈਸੇ, ਇਹਦੇ ਪੈਸੇ, ਮੇਰੇ ਪੈਸੇ, ਇਹ ਕੋਈ ਫਰਕ ਨਹੀਂ ਹੈਗਾ।
ਹਾਂ, ਤੇਰੇ ਪੈਸੇ, ਮੇਰੇ ਪੈਸੇ, ਮੇਰੇ ਪੈਸੇ, ਤੇਰੇ ਪੈਸੇ, ਹੁਣ ਸਾਰਿਆਂ ਦੇ ਪੈਸੇ ਹੀ ਪੈਸੇ।
ਪੈਸੇ ਪੈਸੇ।
ਪੈਸੇ ਨਹੀਂ, ਨੋਟ ਨੋਟ।
ਨੋਟ ਨੋਟ। ਨੀ ਕੀ ਗੱਲਾਂ ਕਰਨ ਡਈ ਆ?
ਸਾਰੀਆਂ ਗੱਲਾਂ ਛੱਡੋ, ਝਾਈ ਨੂੰ ਵਰਿੱਧ ਆਸ਼ਰਮ ਨਹੀਂ ਛੱਡਣ ਜਾਣਾ।
ਅੱਛਾ, ਕਿੱਡੀ ਚਲਾਕ ਆ ਨੀ।
ਆਹੋ, ਚਲਾਕ।
ਮੇਰੀ ਗੱਲ ਸੁਣ ਲੈ ਮੰਜੂ, ਝਾਈ ਨੂੰ ਬਿਰਧ ਆਸ਼ਰਮ ਛੱਡਣ ਜਾਣਾ ਹੀ ਜਾਣਾ, ਜੋ ਮਰਜ਼ੀ ਕਰ ਲੈ।
ਤਾਂ ਮੈਂ ਜਾਣਾ ਹੀ। ਹਾਂ।
ਝਾਈ ਨੂੰ ਵਰਿੱਧ ਆਸ਼ਰਮ ਨਹੀਂ ਛੱਡਣ ਜਾਣਾ, ਨਹੀਂ ਛੱਡਣ ਜਾਣਾ, ਨਹੀਂ ਛੱਡਣ ਜਾਣਾ।
ਝਾਈ ਨੂੰ ਬਿਰਧ ਆਸ਼ਰਮ ਛੱਡਣ ਜਾਣਾ ਛੱਡਣ ਜਾਣਾ ਹੀ।
ਛੱਡਣ ਜਾਣਾ ਹੀ।
ਮੇਰੀ ਗੱਲ ਸੁਣ ਲੈ ਭੈਣ, ਇਹ ਜੋ ਕਰਦੀ ਨਾ ਕਰਨ ਦੇ।
ਕਰਨ ਦੇ।
ਇਹ ਗਈ ਸੀ ਝਾਈ ਦਾ ਸਮਾਨ ਵੇਖਣ, ਉਹਦੇ ਵਿੱਚ ਇਹਨੂੰ ਲੱਭ ਗਿਆ ਨਾ ਝਾਈ ਦਾ ਹਾਰ। ਨਹੀਂ ਤੂੰ ਉਸ ਹਾਰ ਤੇ ਮਰ ਗਈ ਆ? ਨਹੀਂ ਜਾਗਾ ਨਹੀਂ ਹੈ, ਉਹਨੇ ਇੱਕੋ ਹਾਰ ਨਾਲ ਸਾਰਾ ਟੱਬਰ ਵਿਆਹ ਛੱਡਿਆ ਉਹਨੇ। ਹੈ ਗੱਲਾਂ ਮਾਰਦੀ ਫਿਰਦੀ ਆ।
ਇਹ ਉਹੀ ਸੈੱਟ ਇਹਨੂੰ ਪਾਇਆ, ਉਹੀ ਸੈੱਟ ਮੈਨੂੰ ਪਾਇਆ, ਉਹੀ ਸੈੱਟ ਤੈਨੂੰ ਪਾਇਆ, ਉਹ ਸੈੱਟ ਚੁੱਕ ਕੇ ਫਿਰ ਟਰੰਕ ਚ ਰੱਖ ਲਿਆ।
ਨੀ ਭੈਣ ਮੇਰੀ ਏ, ਹੁਣ ਇੱਕ ਸੈੱਟ ਨੂੰ ਮਾਰੋ ਗੋਲੀ, ਹੁਣ ਦੋ ਦੋ ਤਿੰਨ ਤਿੰਨ ਸੈੱਟਾਂ ਦੀਆਂ ਸੋਚੋ।
ਹਾਏ ਹਾਏ, ਟਰੰਕ 'ਚ ਹੋਰ ਲੱਭ ਗਏ ਆ?
ਆ ਲੱਭਿਆ ਨਾ।
ਨੀ ਭੈਣ, ਟਰੰਕ ਵਿੱਚੋਂ ਨਹੀਂ ਊ ਲੱਭਿਆ।
ਨਹੀਂ ਮੇਰੀ ਗੱਲ ਸੁਣ ਲੈ ਪਹਿਲਾਂ, ਤੂੰ ਝਾਈ ਨੂੰ ਰੱਖਣਾ ਨਾ ਤੂੰ, ਤੂੰ ਰੱਖ ਬਿਰਧ ਆਸ਼ਰਮ, ਜੇ ਸਾਡੇ ਨਾਲ ਮਿਲ ਕੇ ਰਹਿਣਾ ਤੇ ਝਾਈ ਬਿਰਧ ਆਸ਼ਰਮ ਹੋ ਗਈ, ਆਪਾਂ ਝਾਈ ਨੂੰ ਆਪਣੇ ਘਰ ਨਹੀਂ ਰੱਖਣਾ। ਇੰਨੀਆਂ ਬੋਲਦੀ, ਇੰਨਾ ਸਿਰ ਖਾਂਦੀ, ਕਿਸੇ ਰਿਸ਼ਤੇਦਾਰ ਵੱਲ ਚਲ ਜੇ, ਉੱਥੇ ਗੱਲਾਂ ਕਰਦੀ, ਸਾਡੇ ਪੇਕਿਆਂ ਤੱਕ ਨੋਲਦੀ ਹੈਗੀ ਆ।
ਭੈਣ, ਮੇਰਾ ਝਾਈ ਜਿੰਨਾ ਮਰਜ਼ੀ ਸਿਰ ਖਾ ਲਵੇ, ਮੈਂ ਝਾਈ ਨੂੰ ਹੁਣ ਆਪਣੇ ਕੋਲ ਹੀ ਆ, ਤੁਸੀਂ ਨਹੀਂ ਨਾ ਰੱਖਣਾ, ਨਾ ਰੱਖੋ।
ਮੇਰੀ ਗੱਲ ਸੁਣਨੀ, ਇਹਦਾ ਦਿਮਾਗ ਹੋ ਗਿਆ ਖਰਾਬ, ਇਹਨੂੰ ਅੱਡ ਕਰੋ। ਇਹਦੇ ਵੇਖ ਲਾ ਵਾਅਦੇ ਕੀਤੇ ਸੀ ਕਿ ਆਪਾਂ ਤਿੰਨਾਂ ਭੈਣਾਂ ਨੇ ਇਕੱਠੇ ਰਹਿਣਾ ਹੈ, ਤੇ ਇਹ ਵੇਖ ਲਾ।
ਨੀ ਭੈਣ, ਹੁਣ ਵੀ ਮੈਂ ਇਕੱਠੀ ਹੋਣੀ ਰੇ। ਜਿੰਨੀਆਂ ਤੁਸੀਂ ਆਪ ਮੋਟੀਆਂ ਜੇ ਨਾ, ਓਨਾ ਤੁਹਾਡੇ ਦਿਮਾਗ ਮੋਟੇ ਐ।
ਆ ਵੇਖ ਲਾ, ਆ ਝਾਈ ਕਰਕੇ ਸਾਨੂੰ ਮੋਟੀਆਂ ਕਹਿਣ ਲੱਗ ਪਈ। ਨੀ ਮੰਜੂ, ਨੀ ਤੈਨੂੰ ਕੀ ਹੋ ਗਿਆ? ਤੂੰ ਝਾਈ ਮਗਰ ਲੱਗ ਕੇ ਸਾਨੂੰ ਮੋਟੀਆਂ ਕਹਿਣ ਲੱਗ ਪਈ ਆ।
ਭੈਣ ਮੇਰੀ, ਪਿੱਟ ਨਾ, ਪਿੱਟ ਨਾ। ਮੇਰੀ ਗੱਲ ਸੁਣੇਗੀ ਨਾ ਤੇ ਤੇਰਾ ਪਿੱਟਣਾ ਪੁੱਟਣਾ ਸਾਰਾ ਬੰਦ ਹੋ ਜਾਣਾ ਈ।
ਤੇਰੀ ਮੈਂ ਗੱਲ ਸੁਣਨੀ ਨਹੀਂ, ਝਾਈ ਨੂੰ ਸ਼ਾਮ ਦੀ ਟ੍ਰੇਨ 'ਚ ਬਹਾ ਕੇ ਆਣਾ ਹੀ ਆਣਾ, ਤੇਰਾ ਮੈਂ ਦੱਸਦਾ।
ਬੈਗ ਤਿਆਰ ਕਰਨ ਲਈ ਕਿਹਾ ਸੀ ਇਹਨੂੰ।
ਹਾਂ, ਮੈਂ ਝਾਈ ਦਾ ਬੈਗ ਤਿਆਰ ਕਰਨ ਲੱਗੀ ਆ।
ਹਾਂ।
ਟ੍ਰੇਨ 'ਚ ਅਸੀਂ ਨੂੰਹ ਸੱਸ ਦੋਨੇ ਬਹਿ ਜਾਂਗੀਆਂ ਤੇ ਮੈਂ ਸਿੱਧਾ ਹੀ ਮਾਮੇ ਦੇ ਘਰ।
ਦੋਵੇਂ ਬਹਿ ਜਾਣਗੀਆਂ, ਹਾਂ ਵੇ।
ਹਾਏ ਨਹੀਂ।
ਆਹੋ।
ਕੰਦੀ ਮਾਮੇ ਘਰ।
ਮਾਮੇ ਘਰ।
ਨਹੀਂ, ਇਹ ਮਾਮੇ ਘਰ ਛੱਡ ਕੇ ਤੇ ਸਾਡੀ ਬੇਇੱਜ਼ਤੀ ਕਰਵਾਣੀ ਆ।
ਆਹੋ।
ਨਹੀਂ, ਮਾਮੇ ਹੁਣਾਂ ਨੂੰ ਤੇ ਇਹ ਪਤਾ ਹੈਗਾ ਕਿ ਤਿੰਨੇ ਨੂੰਹਾਂ ਬੜੀ ਸੇਵਾ ਕਰਦੀਆਂ ਈ।
ਨਹੀਂ, ਹਜੇ ਵੀ ਉਹਨਾਂ ਨੂੰ ਇਹੀ ਪਤਾ ਵਾ ਕਿ ਬਹੁਤ ਸੇਵਾ ਕਰਦੀ ਆ। ਪਹਿਲਾਂ ਮੇਰੀ ਗੱਲ ਤੇ ਸੁਣ ਲਵੋ।
ਨਹੀਂ ਸੁਣਨੀ ਤੇਰੀ ਗੱਲ। ਤੂੰ ਮਾਮੇ ਘਰ ਛੱਡਣ ਚੱਲੀ ਆ?
ਨੀ ਭੈਣ ਮੇਰੀ, ਤੁਸੀਂ ਵੀ ਭਾਵੇਂ ਨਾਲ ਚੱਲ ਪਵੋ ਮੇਰੇ।
ਅੱਛਾ, ਅੱਛਾ, ਤੂੰ ਤਾਂ ਬਦਨਾਮੀ ਖੱਟਣੀ ਖੱਟਣੀ ਆ, ਤੇ ਸਾਡੀ ਵੀ ਨਾਲ ਬਦਨਾਮੀ ਖਟਾਣ ਡਈ ਆ।
ਭੈਣ, ਮੈਂ ਆਪਣੀ ਬਦਨਾਮੀ ਝੱਲ ਲਵਾਂਗੀ, ਮੈਂ ਤੁਹਾਡੀ ਨਹੀਂ ਝੱਲ ਸਕਦੀ। ਨਹੀਂ, ਪਹਿਲਾਂ ਸੁਣ ਤੇ ਲਵੋ, ਮਾਮੇ ਦੀ ਪੈਲੀ ਵਿਕ ਗਈ ਐ।
ਵਿਕ ਗਈ ਤੇ ਕੀ ਕਰੀਏ ਫਿਰ? ਮਾਮੇ ਦੀ ਵਿਕੀ ਨਾਲ ਸਾਨੂੰ ਕੀ ਲੱਗੇ? ਮਾਮੇ ਦੀ ਪੈਲੀ ਨਾਲ ਸਾਨੂੰ ਕੀ ਭਾਗ, ਮੈਨੂੰ ਇਹ ਦੱਸ।
ਨੀ ਭੈਣ ਮੇਰੀ, ਸਾਨੂੰ ਹੀ ਭਾਗ ਈ। ਮਾਮਾ ਕਹਿੰਦਾ ਮੈਂ ਭੈਣ ਨੂੰ ਵੀ ਹਿੱਸਾ ਦੇਣਾ ਵਾ।
ਹੈਂ?
ਹੁਣ ਡੇਲੇ ਖੋਲੇ ਈ ਇਹਨਾਂ ਨੇ, ਦਿਮਾਗ ਦੇ ਨਾ ਪੁਰਜੇ ਵੀ ਖੋਲ ਲਵੋ ਥੋੜੇ ਦੋਨੇ ਜਣੀਆਂ।
ਇੱਕ ਮਿੰਟ ਚੁੱਪ ਕਰ।
ਮੇਰਾ ਨਾ ਹਾਸਾ ਨਿਕਲਦਾ।
ਮੈਨੂੰ ਇਹ ਦੱਸ, ਦੁਬਾਰਾ ਦੱਸੀ ਜਿਹੜੀ ਤੂੰ ਐਂਡ ਵਾਲੀ ਗੱਲ ਕਹੀ, ਮਾਮੇ ਦੀ ਪੈਲੀ ਵਿਕ ਗਈ, ਉਸ ਤੋਂ ਅਗਲੀ ਗੱਲ, ਅਗਲੀ
ਉਸ ਤੋਂ ਅਗਲੀ ਗੱਲ ਸੁਣ, ਪਰਦੇ ਖੋਲ, ਇਹ ਜਿਹੜੀ ਐਨਕ ਲਮਕਾ ਕੇ ਇੱਥੇ ਰੱਖ ਦੇ।
ਅੱਛਾ, ਅੱਛਾ।
ਮੇਰੀ ਗੱਲ ਸੁਣ, ਕਰਦੀ ਆ। ਮੇਰੀ ਗੱਲ ਸੁਣੋ, ਮਾਮਾ ਜੀ ਦਾ ਫੋਨ ਆਇਆ ਸੀ ਤੇ ਕਹਿੰਦੇ ਆ, ਹਾਂ, ਝਾਈ ਦੇ ਭਰਾ ਦਾ।
ਭਰਾ ਦਾ।
ਕੀ ਕਹਿੰਦਾ?
ਉਹ ਕਹਿੰਦਾ ਵੈ ਕਿ ਅਸੀਂ ਤਿੰਨ ਹਿੱਸੇ ਕਰਨੇ ਆ ਤੇ ਜਿਹੜੀ ਸਾਡੀ ਭੈਣ ਹੈ ਨਾ, ਉਹ ਸਾਡੀ ਮਾਵਾਂ ਬਰਾਬਰ ਹੈ ਤੇ ਅਸੀਂ ਭੈਣ ਨੂੰ ਵੀ ਹਿੱਸਾ ਦੇਣਾ ਵੈ ਇੱਕ ਪੈਲੀ ਦਾ। ਇੱਕ ਪੈਲੀ ਆਈ ਹੈ ਝਾਈ ਦੇ ਹਿੱਸੇ।
ਹੈਂ?
ਹਾਂ, ਕਰੋੜਾਂ ਦੀ ਜਾਇਦਾਦ। ਤੇ ਮੇਰੀ ਭੈਣ ਨੂੰ ਨਾਲ ਲੈ ਆਵੋ ਤੇ ਨਾਲੇ ਲੈ ਆਣਾ ਆਧਾਰ ਕਾਰਡ।
ਕਰੋੜਾਂ।
ਮੈਂ ਕਿਹਾ, ਮਾਮਾ ਜੀ, ਮੈਂ ਸਵੇਰੇ ਹੀ ਆਨੀ ਆ। ਕਹਿੰਦੇ, ਹਾਂ ਪੁੱਤਰ, ਸਵੇਰੇ ਨਾ ਝਾਈ ਨੂੰ ਨਾਲ ਲੈ ਕੇ ਆਵੋ ਤੇ ਲਿਖ ਲਿਖਾ ਕਰਨਾ ਵਾ ਤੇ ਅਸੀਂ ਲਿਖ ਲਿਖਾ ਕਰ ਦਈਏ।
ਯਾਨੀ ਕਿ ਝਾਈ ਦੀ ਜਾਇਦਾਦ ਸਾਡੀ, ਝਾਈ ਦੀ ਜਾਇਦਾਦ ਉਹਦੇ ਮੁੰਡਿਆਂ ਦੀ, ਮੁੰਡਿਆਂ ਦੀ ਜਾਇਦਾਦ ਸਾਡੀ, ਸਾਡੀ ਜਾਇਦਾਦ ਸਾਡੇ ਬੱਚਿਆਂ ਦੀ।
ਸਾਡੀ ਹੋਣ ਵਾਲੀ। ਮੁੰਡਿਆਂ ਦੀ।
ਹਾਂ।
ਸਾਰੇ ਪਰਿਵਾਰ ਦੀ।
ਆ ਵੇਖ, ਆ ਪਿਓ ਦੀਆਂ ਧੀਆਂ ਵੇਖ ਕਿਸ ਤਰ੍ਹਾਂ ਦੰਦ ਕੱਢਣ ਡਈਆਂ ਹੈਂ। ਤੇ ਉਹ ਤੇ ਮੈਂ ਚੰਗੇ ਵੇਲੇ ਇੰਨੀ ਦੀ ਸਾਰੀਆਂ ਗੱਲਾਂ ਸੁਣ ਲਈਆਂ, ਤੇ ਗੱਲਾਂ ਸੁਣ ਕੇ ਤੇ ਮੈਂ ਆਪਣੇ ਭਰਾ ਨੂੰ ਕਰ ਦਿੱਤਾ ਫੋਨ ਕਿ ਭਰਾ, ਤੂੰ ਇਹ ਸਕੀਮ ਲੜਾ। ਮੈਂ ਦੱਸਾਂ, ਇਹ ਵੇਖ, ਜਾਇਦਾਦ ਪਿੱਛੇ ਵੇਖ ਕਿਸ ਤਰ੍ਹਾਂ ਕਿੱਡੀਆਂ ਖੁਸ਼ ਹੋਣ ਡਈਆਂ ਹੈਂ। ਅੱਗੇ ਪਿੱਛੇ ਕੋਈ ਇੱਕ ਸੂਟ ਨਹੀਂ ਲੈ ਕੇ ਦੇਣ ਨੂੰ ਤਿਆਰ ਸੀ, ਤੇ ਹੁਣ ਕਹਿੰਦੀਆਂ ਪੰਜ ਪੰਜ ਸੂਟ ਲੈ ਕੇ ਦੇਵਾਂਗੇ, ਜੋ ਮੰਗੇਗੀ ਝਾਈ ਦੇਵਾ। ਇਹਦਾ ਮਤਲਬ ਇਹਨਾਂ ਨੂੰ ਪੈਸੇ ਨਾਲ ਪਿਆਰ ਹੀ ਹੈ ਤੇ ਸੱਸ ਨਾਲ ਕੋਈ ਪਿਆਰ ਨਹੀਂ ਹੈਗਾ। ਇਹ ਹੈਗੀ ਹੈ ਮਤਲਬੀ। ਹਾਂ, ਉਹ ਕੋਈ ਗੱਲ ਨਹੀਂ, ਇਹਨਾਂ ਨੂੰ ਤੇ ਮੈਂ ਦੱਸਦੀ ਹਾਂ ਮਜ਼ਾ। ਵੇਖ ਤੇ ਸਹੀ, ਮੈਂ ਵੀ ਸੁਰਜੀਤ ਕੌਰ ਆ, ਵੇਖ ਸਹੀ ਤੂੰ ਜਰਾ ਕਰਦੀਆਂ ਕੀ ਨੇ। ਵੇਖਿਆ ਨਾ, ਮੇਰੀ ਸਕੀਮ ਜਿਹੜੀ ਕਾਮਯਾਬ ਹੋ ਗਈ। ਆ ਚੱਲੀਆਂ ਸੀ ਮੈਨੂੰ ਬਿਰਧ ਆਸ਼ਰਮ ਛੱਡਣ। ਉਹੀ ਕਹਿਣਾ, ਕੋਈ ਗੱਲ ਨਹੀਂ ਹੈਗੀ, ਛੱਡ ਕੇ ਆਣ, ਹੁਣ ਛੱਡ ਕੇ ਆਣ। ਮੈਂ ਵੇਖਾਂ ਹਾਂ ਭਲਾ ਕਿਹੜੇ ਬਿਰਧ ਆਸ਼ਰਮ ਮੈਨੂੰ ਛੱਡ ਕੇ ਆਂਦੀਆਂ ਨੇ। ਵੇਖ ਨੀ ਮੋਟਾ ਆਇਆ ਨੀ, ਸੁਣਦੀਆਂ ਹੀ ਨਹੀਂ ਕਿਤੇ। ਨੀ ਦੋਵੇਂ ਮੋਟੀਆਂ ਨਹੀਂ ਸੁਣਦੀਆਂ ਪਈਆਂ, ਦੋਵਾਂ ਚੋਂ ਇੱਕ ਹੀ ਸੁਣ ਲਵੇ ਕਿਤੇ ਗੱਲ।
ਹਾਂਜੀ ਝਾਈ।
ਹਾਂ।
ਹਾਂਜੀ, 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 ਦੱਸੋ, ਦੱਸੋ।
ਹਾਂ।
ਹਾਂਜੀ।
ਨੀ ਆ ਵੇ, ਮੇਰੀਆਂ ਨਾ ਲੱਤਾਂ ਬੜੀਆਂ ਸਵੇਰ ਦੀਆਂ ਪੀੜ ਹੋਣ
ਲੈ, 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 ਮੈਂ ਝਾਈ ਲੱਤਾਂ ਘੁੱਟ ਦੇਣੀ, ਦੋਵੇਂ ਲੱਤਾਂ ਕਰ ਤੂੰ ਲੱਤਾਂ।
ਹਾਏ, ਹਾਏ।
ਹੈ ਤੂੰ ਸਵੇਰੇ ਸਾਡੀ ਮਾਂ ਵੈ।
ਹਾਂ, ਨਹੀਂ, ਬੜੀਆਂ ਹਾਂ, ਹਾਏ, ਹੈਂ?
ਹੈ ਦੱਸ। ਤੁਹਾਡੀਆਂ ਨਹੀਂ ਘੁੱਟਣੀਆਂ ਤੇ ਕਿਹਦੀਆਂ ਘੁੱਟਣੀਆਂ?
ਸ਼ੁਕਰ ਹੈ ਨੀ।
ਲੈ ਦੱਸ।
ਸ਼ੁਕਰ ਹੈ ਨੀ ਕਿਤੇ।
ਆਹੋ।
ਮੈਨੂੰ ਵੀ ਕਿਤੇ ਥੋੜਾ ਜਿਹਾ ਕਿਤੇ ਅਰਾਮ ਮਿਲਿਆ ਈ।
ਹੋਰ ਝਾਈ, ਇਹ ਤੂੰ ਕੀ ਹੈ? ਝਾਈ, ਮੇਰੀ ਗੱਲ ਸੁਣ, ਦੁੱਧ ਚ ਪੱਤੀ ਪਾ ਲਿਆਵਾਂ?
ਆਹੋ।
ਹੈਂ?
ਹਾਂ, ਦੁੱਧ ਚ ਪੱਤੀ, ਆਹੋ।
ਅੱਛਾ, ਚੱਲ, ਮੈਂ ਲੱਤਾਂ ਘੁੱਟ ਕੇ
ਇੰਜ ਕਰ, ਪਹਿਲਾਂ ਨਾ ਮੈਨੂੰ ਅੱਧਾ ਗਲਾਸ ਨਾ ਕੋਈ ਲੱਸੀ ਲੁੱਸੀ ਦੇ ਦੇ।
ਅੱਛਾ।
ਆ ਤੇ ਫਿਰ ਅੱਧੇ ਘੰਟੇ ਪਿੱਛੇ ਮੈਨੂੰ ਨਾ ਅੱਧਾ ਕੱਪ ਚਾਹ ਦੁੱਧ ਚ ਪੱਤੀ ਪਾ ਕੇ ਦੇਵੀਂ।
ਠੀਕ ਹੈ, ਠੀਕ ਹੈ।
ਹਾਂ, ਹਾਂ।
ਠੀਕ ਹੈ ਝਾਈ।
ਹਾਂ।
ਤੂੰ ਅੱਧੇ ਬੋਲਣਾ, ਮੈਨੂੰ ਆਵਾਜ਼ ਦੇ, ਫਟਾਫਟ ਤੈਨੂੰ ਕੁਛ ਨਾ ਕੁਛ ਜੋ ਕਹੇਗੀ ਤੈਨੂੰ ਉਹੀ ਬਣ ਜਾਊਗਾ।
ਅੱਛਾ।
ਝਾਈ, ਮੇਰੀ ਸੁਣ ਗੱਲ।
ਹਾਂ।
ਇੱਕ ਮੇਰੀ ਗੌਰ ਨਾਲ ਗੱਲ ਸੁਣ ਲੈ।
ਦੱਸ।
ਤੂੰ ਹੈਗੀ ਮੇਰੀ ਮਾਂ। ਹਾਂ। ਸੱਸਾਂ ਵੀ ਮਾਵਾਂ ਬਰਾਬਰ ਹੀ ਹੁੰਦੀਆਂ।
ਹਾਂ, ਠੀਕ।
ਤੂੰ ਮੇਰੀ ਮਾਂ ਵਾ, ਮੈਂ ਹੈਗੀ ਤੇਰੀ ਵੱਡੀ ਧੀ।
ਅੱਛਾ।
ਆਪਣੇ ਦਿਲ ਦੀ ਗੱਲ ਜੋ ਰੱਖਣਾ, ਢੱਕਣਾ, ਕਰਨਾ, ਖਾਣਾ ਪੀਣਾ, ਤੂੰ ਮੇਰੇ ਨਾਲ ਸ਼ੇਅਰ ਕਰਿਆ ਕਰ, ਮੈਨੂੰ ਦੱਸਿਆ ਕਰ।
ਅੱਛਾ।
ਹਾਂ, ਮੈਨੂੰ ਦੱਸਿਆ ਕਰ। ਹਾਂ, ਮੇਰੇ ਨਾਲ ਗੱਲ ਕਰਿਆ ਕਰ, ਹੈਂ?
ਹਾਂ।
ਮੈਨੂੰ ਦੱਸਿਆ ਕਰ।
ਹਾਂ, ਤੇ ਬੜੀ ਸਿਆਣੀ ਗੱਲ ਕੀਤੀ।
ਰੱਖਣਾ, ਢੱਕਣਾ, ਕੋਈ ਦੇਣ ਲੈਣ, ਮੇਰੇ ਨਾਲ ਗੱਲ ਕਰਿਆ। ਮੈਂ ਘਰ ਚ ਵੱਡੀ ਹਾਂ।
ਅੱਛਾ, ਅੱਛਾ।
ਮੈਂ ਤੇਰੀ ਵੱਡੀ ਧੀ ਹਾਂ।
ਅੱਛਾ, ਕੋਈ ਗੱਲ ਨਹੀਂ।
ਉਹ ਵੀ ਆ ਤੇਰੇ ਨਾਲੋਂ ਤੇ ਮਤਲਬ ਦੋ ਨੂੰਹਾਂ, ਪਰ ਸਭ ਤੋਂ ਵੱਡੀ ਮੈਂ ਵਾਂ। ਆਹੋ। ਸਾਰੀ ਗੱਲ ਤੂੰ ਮੇਰੇ ਨਾਲ ਕਰਿਆ ਕਰ।
ਆ ਹੁਣ ਆਈਆਂ ਈ ਦਾੜ ਥੱਲੇ। ਅਬ ਮੋਕੈਂਬੋ ਖੁਸ਼ ਹੁਆ। ਮੋਕੈਂਬੋ ਖੁਸ਼ ਹੁਆ।